ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਆ, ਆਸ ਕਰਦੇ ਆ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਸਬਸਕ੍ਰਾਈਬ ਕਰ ਲਓ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੇ ਡੇਲੀ ਆਉਣ ਵਾਲੇ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ ਦੇ ਵਿੱਚ, ਕਿਸੇ ਵੀ ਫੈਬਰਿਕ ਦੇ ਵਿੱਚ, ਸਾਰੀ ਡਿਟੇਲ ਸਾਨੂੰ ਆਪਣੇ WhatsApp ਤੇ ਭੇਜ ਕੇ ਕਿਸੇ ਵੀ ਤਰ੍ਹਾਂ ਦਾ ਆਪਣਾ ਬੁਟੀਕ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਸਾਨੂੰ ਇੰਸਟਾ ਤੇ ਫੋਲੋ ਕਰੋ, sandhu_boutique_kotduna ਨਾਮ ਤੇ ਸਾਡੀ ਇੰਸਟਾ ਆਈਡੀ ਹੈ। ਡਿਸਕ੍ਰਿਪਸ਼ਨ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਕਿਸੇ ਵੀ ਤਰ੍ਹਾਂ ਦਾ ਆਪਣਾ ਡਿਜ਼ਾਈਨ ਵਗੈਰਾ ਉੱਥੇ ਦੇਖ ਕੇ, ਹਰ ਇੱਕ ਤਰ੍ਹਾਂ ਦੇ ਡਿਜ਼ਾਈਨ ਉੱਥੇ ਅਪਲੋਡ ਕੀਤੇ ਹੋਏ ਨੇ, ਹਰ ਇੱਕ ਤਰ੍ਹਾਂ ਦੀਆਂ ਰੀਲਾਂ ਅਪਲੋਡ ਕੀਤੀਆਂ ਹੋਈਆਂ ਨੇ ਵੀ ਆਪਣੀਆਂ ਫੋਟੋਆਂ ਪਾਈਆਂ ਹੋਈਆਂ ਨੇ, ਹਨਾ। ਕਿਸੇ ਵੀ ਤਰ੍ਹਾਂ ਦਾ ਫੈਬਰਿਕ ਤੁਸੀਂ ਉੱਥੇ ਦੇਖ ਸਕਦੇ ਹੋ, ਕਿਸੇ ਵੀ ਤਰ੍ਹਾਂ ਦਾ ਆਪਣਾ ਡਿਜ਼ਾਈਨ ਦੇਖ ਸਕਦੇ ਹੋ। ਆਪਣੀ ਡਿਜ਼ਾਈਨਿੰਗ ਵੀ ਸਾਨੂੰ ਭੇਜ ਕੇ ਤੁਸੀਂ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜੇ ਆਪਣੇ ਅੱਜ ਵਾਲੇ ਸੂਟ ਨੇਗੇ ਸਾਰੇ ਆਪਾਂ ਬਹੁਤ ਸੋਹਣੇ ਸੂਟ ਤੁਹਾਡੇ ਲਈ ਵਰਕ ਵਾਲੇ ਸੂਟ ਵੀ ਲੈ ਕੇ ਆਏ ਹਾਂ ਤੇ ਆਪਾਂ ਡਿਜ਼ਾਈਨਰ ਸੂਟ ਵੀ ਲੈ ਕੇ ਆਏ ਹੈਗੇ। ਕਾਫੀ ਸਾਰੀ ਡਿਮਾਂਡ ਦੇ ਵਿੱਚ ਸੀ ਇਹ ਆਪਣੇ ਡਿਜ਼ਾਈਨਰ ਸੂਟ ਤੇ ਉਮੀਦ ਕਰਦੇ ਤੁਹਾਨੂੰ ਅੱਜ ਵੀ ਪਸੰਦ ਆਉਣਗੇ। ਤੇ ਇਸ ਤੋਂ ਪਹਿਲਾਂ ਤੁਹਾਨੂੰ ਇੱਕ ਸੂਟ ਦਿਖਾਇਆ ਸੀ ਡਿਜ਼ਾਈਨਰ ਸਾਡਾ, ਉਹ ਕਾਫੀ ਸਾਰਾ ਆਪਣਾ ਉਹਨਾਂ ਨੂੰ ਪਿਆਰ ਮਿਲਿਆ, ਕਾਫੀ ਸਾਰੇ ਉਦਾਂ ਦੇ ਸਾਡੇ ਸੂਟ ਜਿਹੜੇ ਸੇਲ ਹੋਏ ਨੇਗੇ ਤੇ ਆਪਾਂ ਉਦਾਂ ਦੇ ਸੂਟ ਡਿਜ਼ਾਈਨਰ ਸੂਟ ਤੁਹਾਡੇ ਲਈ ਅੱਜ ਵੀ ਲੈ ਕੇ ਆਏ ਤੇ ਵਰਕ ਵਾਲੇ ਸੂਟ ਵੀ ਲੈ ਕੇ ਆਏਗੇ। ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਪਸੰਦ ਆਉਣਗੇ। ਤੇ ਦੇਖੋ ਆਪਣਾ ਜਿਹੜਾ ਪਹਿਲਾ ਸੂਟ ਹੈ ਮੈਂ ਤੁਹਾਨੂੰ ਉਹ ਦਿਖਾ ਰਹੀ ਹੈਗੀ
ਜੀ। ਆਪਣਾ ਇਹ ਸੂਟ ਦੇਖੋ ਆਪਾਂ ਮਸਲੀਨ ਦੇ ਉੱਪਰ ਰੈਡੀ ਕਰਵਾਇਆ ਮਸ਼ੀਨ ਵਰਕ ਦੇ ਨਾਲ। ਬਹੁਤ ਸੋਹਣਾ ਇਹਦਾ ਪਿਆਰਾ ਜਿਹਾ ਕਲਰ ਹੈਗਾ, ਮਸ਼ੀਨ ਵਰਕ 'ਚ ਆਪਣਾ ਤਿਆਰ ਹੋਇਆ ਹੈਗਾ ਸਾਰਾ ਇਹ ਆਲ ਓਵਰ ਸੂਟ ਆਪਣਾ ਮਸ਼ੀਨ ਵਰਕ 'ਚ। ਤੇ ਇਹ ਵਾਲੀ ਦੇਖੋ ਇਹਦੀ ਸ਼ਰਟ ਆ ਤੇ ਕਲਰ ਇਹਦਾ ਜਿਹੜਾ ਹੈਗਾ ਮਹਿੰਦੀ ਕਲਰ ਹੈਗਾ, ਜਿਹੜਾ ਗ੍ਰੀਨ ਮਹਿੰਦੀ ਕਲਰ ਹੁੰਦਾ ਉਹ ਵਾਲਾ ਕਲਰ ਹੈਗਾ। ਤੇ ਇਹ ਵਾਲਾ ਦੇਖੋ ਸਾਰਾ ਵਰਕ ਆ ਜਿਹੜਾ ਸ਼ਰਟ ਦੇ ਉੱਪਰ ਆਊਗਾ, ਸੈਂਟਰ ਪੈਨਲ ਬਣੇ ਹੋਏ ਨੇਗੇ ਇਦਾਂ ਸਾਰੇ। ਤੇ ਇਹਦੇ ਵਿੱਚ ਸਿਰਫ ਆਪਾਂ ਦੋ ਥ੍ਰੈਡ ਹੀ ਯੂਜ਼ ਕੀਤੇ ਨੇਗੇ, ਇੱਕ ਪਿੰਕ ਕਲਰ ਦਾ ਤੇ ਇੱਕ ਜਿਹੜਾ ਇਹਦੇ ਨਾਲ ਦਾ ਹੀ ਆਪਾਂ ਲਾਈਟ ਕਰਕੇ ਸ਼ੇਡ ਉਹ ਪਾਇਆ ਗਿਆ ਗਾ। ਹੋਰ ਇਹਦੇ ਵਿੱਚ ਆਪਾਂ ਕੋਈ ਥ੍ਰੈਡ ਨਹੀਂ ਯੂਜ਼ ਕੀਤਾ। ਤੁਸੀਂ ਕਲਰਫੁਲ ਥ੍ਰੈਡ ਦੇ ਨਾਲ ਵੀ ਬਣਵਾ ਸਕਦੇ ਹੋ ਇਹ ਵਾਲਾ ਡਿਜ਼ਾਈਨ, ਸਿਰਫ ਇੱਕ ਥ੍ਰੈਡ ਦੇ ਨਾਲ ਵੀ ਆਪਣੇ ਇਹ ਡਿਜ਼ਾਈਨ ਜਿਹੜਾ ਰੈਡੀ ਕਰਵਾ ਸਕਦੇ ਹੋ। ਇੱਕ ਥ੍ਰੈਡ ਨਾਲ ਵੀ ਇਹ ਬਹੁਤ ਸੋਹਣਾ ਲੱਗਦਾ ਹੈਗਾ। ਇੱਦਾਂ ਦੇਖੋ ਘੇਰੇ ਦੇ ਉੱਪਰ ਆਜੂ ਸਾਰਾ, ਐਵੇਂ ਚਾਕਾਂ ਦੇ ਆਜੂ, ਘੇਰੇ ਤੇ ਆਜੂ ਤੇ ਫਿਰ ਐ ਵਿਚਕਾਰ ਦੀ ਆ ਕੇ ਦੇਖੋ ਇੱਦਾਂ ਸੈਂਟਰ ਪੈਨਲ ਜੇ ਬਣੇ ਹੋਏ ਨੇਗੇ ਸਾਰੇ। ਬਹੁਤ ਸੋਹਣਾ ਜਿਹਾ ਵਰਕ ਦੇਖੋ ਹੋਇਆ ਹੈਗਾ। ਆਹ ਵਾਲਾ ਵਰਕ ਆ ਜਿਹੜਾ ਬਾਂਹ ਦੇ ਉੱਪਰ ਆਜੂ ਇੱਦਾਂ, ਇਹ ਵਾਲਾ ਬਾਂਹ ਦੇ ਉੱਪਰ ਆ ਗਿਆ। ਤੇ ਇੱਧਰ ਦੇਖੋ ਆਹ ਵਾਲਾ ਮੂਰੀ ਤੇ ਆ ਗਿਆ, ਸਲਵਾਰ ਤੇ ਆ ਗਿਆ ਵਰਕ। ਆਹ ਵਾਲਾ ਵਰਕ ਦੇਖੋ ਮੂਰੀ ਦੇ ਉੱਪਰ ਆ ਗਿਆ, ਬਹੁਤ ਸੋਹਣਾ। ਦੇਖੋ ਸਲਵਾਰ ਦਾ ਵਰਕ ਵੀ ਨਾਲ ਦਾ ਐਵੇਂ ਹੋਇਆ ਹੈਗਾ, ਖੂਬਸੂਰਤ ਜਿਹੇ ਵਰਕ ਨਾਲ ਆਪਾਂ ਨੇ ਤਿਆਰ ਕਰਵਾਏ ਨੇਗੇ। ਦੇਖੋ ਬਹੁਤ ਸੋਹਣਾ ਆਪਣਾ ਦੇਖੋ ਖੂਬਸੂਰਤ ਜਿਹੜਾ ਵਰਕ ਹੈਗਾ ਹੋਇਆ ਹੋਇਆ ਹੈਗਾ। ਇਹਦੇ ਨਾਲ ਆਪਾਂ ਸੁਪਰ ਨੈਟ ਦਾ ਦੁਪੱਟਾ ਤਿਆਰ ਕਰਵਾਇਆ ਹੈਗਾ ਤੇ ਸਾਰਾ ਟਾਈ ਡਾਈ ਹੋਇਆ ਹੈ ਦੁਪੱਟਾ। ਦੁਪੱਟੇ ਦੇ ਫੋਰ ਸਾਈਡ ਆਪਾਂ ਨੇ ਪਿੰਕ ਕਲਰ ਦੀ ਲੇਸ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਤੁਸੀਂ ਆਪਣਾ ਸੇਮ ਕਲਰ ਦੇ ਵਿੱਚ ਵੀ ਕਰਵਾ ਸਕਦੇ ਹੋ, ਕੰਟਰਾਸਟ ਦੇ ਵਿੱਚ ਕਰਾਉਣਾ ਕੰਟਰਾਸਟ 'ਚ ਕਰਵਾ ਸਕਦੇ ਹੋ, ਕੈਮਰਿਕ ਕਾਟਨ ਤੇ, ਲਿਲਨ ਕਾਟਨ ਤੇ, ਹਨਾ, ਕਿਸੇ ਆਪਣੇ ਹੋਰ ਸਿੰਥੈਟਿਕ ਫੈਬਰਿਕ ਤੇ ਕਰਵਾਉਣਾ, ਆਪਣਾ ਉੱਦਾਂ ਸਾਰਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ ਇਹ ਵਾਲਾ ਸੂਟ ਆਪਣਾ ਮਸਟਰਡ ਕਲਰ ਤੇ ਤਿਆਰ ਹੋਇਆ ਹੈਗਾ। ਮਸਟਰਡ ਜਿਹਾ ਕਲਰ ਹੈ ਇਹਦਾ, ਬਹੁਤ ਬਹੁਤ ਪਿਆਰਾ ਜਿਹਾ ਕਲਰ ਆ, ਜ਼ਿਆਦਾ ਡਾਰਕ ਮਸਟਰਡ ਕਲਰ ਨਹੀਂ ਹੈਗਾ, ਬਹੁਤ ਸੋਹਣਾ ਜਿਹਾ ਪਿਆਰਾ ਜਿਹਾ ਕਲਰ ਹੈਗਾ। ਦੇਖੋ ਸਾਰਾ ਆਪਣਾ ਆਲ ਓਵਰ ਹੀ ਸੂਟ ਇਹ ਵੀ ਤਿਆਰ ਹੋਇਆ ਹੈਗਾ, ਮਸਲੀਨ ਦੀ ਉਹ ਫੈਬਰਿਕ ਹੈ ਇਹਦੀ ਵੀ। ਇਹ ਵਾਲਾ ਜਿਹੜਾ ਆਪਣਾ ਦੇਖੋ ਇਹ ਤੇ ਵਰਕ ਹੋਇਆ ਹੈ ਸਾਰਾ, ਬਹੁਤ ਸੋਹਣਾ ਪਿਆਰਾ ਜਿਹਾ ਆਪਣਾ ਗਰਮੀਆਂ ਵਾਲਾ ਜਿਹੜਾ ਸੂਟ ਇਹ ਤਿਆਰ ਹੋਇਆ ਹੈਗਾ। ਆਫ ਵਾਈਟ ਜਿਹੇ ਕਲਰ ਦੇ ਜਿਹੜੇ ਇਹਦੇ ਉੱਪਰ ਜਾਂਦੇ ਨੇਗੇ ਸੈਂਟਰ ਪੈਨਲ ਨੇਗੇ, ਫਿਰ ਵੱਡੇ ਵੱਡੇ ਫਲਾਰ ਇਹਦੇ ਦੇਖੋ ਘੇਰੇ ਦੇ ਉੱਪਰ ਆ ਜਾਣਗੇ ਇੱਦਾਂ, ਫਿਰ ਸੈਂਟਰ ਦੇ ਵਿੱਚ ਆ ਜਾਣਗੇ, ਸੈਂਟਰ ਪੈਨਲਾਂ 'ਚ ਆ ਜਾਣਗੇ ਤੇ ਗਲੇ ਦਾ ਡਿਜ਼ਾਈਨ ਆ ਗਿਆ ਦੇਖੋ ਇਹਦਾ, ਐਵੇਂ ਗਲਾ ਬਣਿਆ ਹੋਇਆ ਹੈਗਾ ਸਾਰਾ, ਐਵੇਂ ਦੇਖੋ ਸਾਰਾ ਵਰਕ ਹੋਇਆ ਹੈਗਾ। ਤੇ ਬਾਂਹ ਦੇ ਉੱਪਰ ਵਰਕ ਬਹੁਤ ਸੋਹਣਾ ਹੋਇਆ ਹੈ, ਦੇਖੋ ਇਹਦੇ ਬਾਂਹ ਦਾ ਵਰਕ ਵੀ ਖੂਬਸੂਰਤ ਬਣਿਆ ਹੋਇਆ, ਸੈਂਟਰ ਪੈਨਲ ਨਾਲ ਦੀ ਆਪਣੀ ਅੱਗੇ ਬਾਰਡਰ ਬਣਿਆ ਹੈਗਾ, ਉੱਪਰ ਫਲਾਰ ਆ ਗਿਆ, ਬਾਂਹ ਦੇ ਉੱਪਰ ਆ ਗਿਆ ਡਿਜ਼ਾਈਨ, ਗਲੇ ਤੇ ਆ ਗਿਆ, ਸਾਰੀ ਸ਼ਰਟ ਭਰੀ ਹੋਈ ਹੈ। ਤੇ ਨਾਲ ਹੀ ਦੇਖੋ ਹੁਣ ਇਹਦੀ ਬਾਟਮ ਦਾ ਵਰਕ ਦੇਖੋ, ਬਾਟਮ ਦਾ ਵਰਕ ਦੇਖੋ ਇਹਦਾ ਪੂਰਾ ਵਧੀਆ ਆਪਾਂ ਨੇ ਹੈਵੀ ਕੀਤਾ ਹੈਗਾ। ਐਦਾਂ ਦੇਖੋ ਪੂਰਾ ਹੈਵੀ ਆਪਣਾ ਵੱਡਾ ਫਲਾਰ ਪਾ ਕੇ ਜਿਹੋ ਜਿਹਾ ਘੇਰੇ ਤੇ ਬਣਿਆ ਹੋਇਆ ਆਪਾਂ ਉੱਦਾਂ ਬਣਵਾਇਆ ਹੈਗਾ। ਬਹੁਤ ਸੋਹਣਾ ਜਿਹਾ ਵਰਕ ਹੈ ਜਿਹੜਾ ਆਪਣਾ ਇਹਦਾ ਇਹਦੇ ਉੱਪਰ ਆ ਗਿਆ ਆਪਣੀ ਬਾਟਮ ਦੇ ਉੱਪਰ। ਤੁਸੀਂ ਚਾਹੋ ਤਾਂ ਆਪਣਾ ਸੇਮ ਵਰਕ ਦੇ ਨਾਲ, ਸੇਮ ਡਿਜ਼ਾਈਨ ਦੇ ਨਾਲ ਜਿਹੜਾ ਸੂਟ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਅਗਰ ਇਹਦੀ ਫੈਬਰਿਕ ਚੇਂਜ ਕਰਨੀ ਹੈ, ਕਲਰ ਚੇਂਜ ਕਰਨੀ ਹੈ ਤਾਂ ਆਪਣਾ ਉਹ ਵੀ ਕਰ ਸਕਦੇ ਹੋ। ਨਾਲ ਦੇਖੋ ਇਹਦੇ ਸੁਪਰ ਨੈਟ ਦਾ ਦੁਪੱਟਾ ਹੈਗਾ, ਦੁਪੱਟਾ ਆਪਣਾ ਟਾਈ ਡਾਈ ਹੋਇਆ ਹੈਗਾ। ਜਿਵੇਂ ਤੁਹਾਡੀ ਚੋਇਸ ਹੋਈ, ਫੈਬਰਿਕ ਦੀ ਚੋਇਸ ਹੋਈ, ਉਸੇ ਅਕੋਰਡਿੰਗ ਆਪਣਾ ਸਾਰਾ ਸੂਟ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਹੜਾ ਆਪਾਂ ਇਹ ਸੂਟ ਤਿਆਰ ਕਰਵਾਇਆ ਹੈਗਾ, ਇਹ ਆਪਣਾ ਜਿਹੜਾ ਕਲਰ ਆ ਇਹ ਕੈਰਟ ਕਲਰ ਆ, ਗਾਜਰੀ ਜਿਹਾ ਕਲਰ ਹੈਗਾ। ਤੇ ਦੇਖੋ ਇੱਦਾਂ ਤੇ ਸਾਰਾ ਮਸ਼ੀਨ ਵਰਕ ਦੇ ਨਾਲ ਆਪਣਾ ਸੂਟ ਆ ਜਿਹੜਾ ਇਹ ਤਿਆਰ ਹੋਇਆ ਹੈਗਾ ਕੈਰਟ ਕਲਰ ਦੇ ਉੱਪਰ। ਦੇਖੋ ਇਹ ਵਾਲਾ ਸਾਰਾ ਡਿਜ਼ਾਈਨ ਆ ਗਿਆ। ਜ਼ਿਆਦਾ ਜਿਹੜਾ ਕਲਰ ਹੈਗਾ ਆਪਣੇ ਯੂਜ਼ ਕੀਤਾ ਸ਼ਰਦਈ ਜਿਹਾ, ਇਹ ਵਿੱਚ ਇਹਦੇ ਆਪਾਂ ਗੋਲਡਨ ਜਿਹੇ ਕਲਰ ਦਾ ਜਿਹੜਾ ਤਿੱਲਾ ਹੈਗਾ ਉਹ ਯੂਜ਼ ਕੀਤਾ ਹੈਗਾ। ਬਾਕੀ ਸਾਰਾ ਆਪਣਾ ਇੱਕ ਥ੍ਰੈਡ ਦੇ ਨਾਲ ਹੀ ਜਿਹੜਾ ਇਹ ਵਰਕ ਹੈਗਾ ਹੋਇਆ ਹੋਇਆ ਹੈਗਾ। ਦੇਖੋ ਸਾਰਾ ਇੱਦਾਂ ਸੈਂਟਰ ਪੈਨਲ ਬਣੇ ਹੋਏ ਨੇ, ਪੂਰਾ ਹੈਵੀ ਵਰਕ ਹੈਗਾ। ਘੇਰੇ ਦੇ ਉੱਪਰ ਆਪਣਾ ਇਹਦਾ ਦੇਖੋ ਡਿਜ਼ਾਈਨ ਬਣਿਆ ਹੋਇਆ, ਸਾਰਾ ਚਾਕਾਂ ਦੇ ਉੱਪਰ ਬਣਿਆ ਹੋਇਆ, ਪੂਰਾ ਹੈਵੀ ਸ਼ਰਟ ਦਾ ਫਰੰਟ ਸਾਈਡ ਹੈ ਜਿਹੜੀ ਬਣੀ ਹੋਈ ਹੈ। ਦੇਖੋ ਇੱਦਾਂ ਬਹੁਤ ਸੋਹਣਾ ਜਿਹਾ ਖੂਬਸੂਰਤ ਜਿਹਾ ਵਰਕ ਹੋਇਆ ਹੈਗਾ। ਇਧਰ ਬਾਂਹ ਦੇ ਉੱਪਰ ਵਰਕ ਆ ਗਿਆ, ਆਹ ਵਾਲਾ ਦੇਖੋ ਬਾਂਹ ਦਾ ਵਰਕ ਆ ਗਿਆ ਇੱਦਾਂ, ਇਹ ਵਾਲਾ ਬਾਂਹ ਤੇ ਆ ਗਿਆ ਵਰਕ। ਤੇ ਇੱਦਾਂ ਦੇਖੋ ਇਹਦੀ ਬਾਟਮ ਤੇ ਆ ਗਿਆ ਵਰਕ, ਆਹ ਵਾਲਾ ਵਰਕ ਆ ਜਿਹੜਾ ਇਹਦੀ ਬਾਟਮ ਦੇ ਉੱਪਰ ਹੈਗਾ, ਬਹੁਤ ਸੋਹਣਾ ਜਿਹਾ ਪਿਆਰਾ ਜਿਹਾ ਵਰਕ ਹੈ ਜਿਹੜਾ ਬਾਟਮ ਤੇ ਹੈਗਾ। ਨਾਲ ਇਹਦੇ ਪਿਓਰ ਸ਼ਿਫੋਨ ਦਾ, ਪਿਓਰ ਚਨੂਨ ਦਾ ਦੁਪੱਟਾ ਹੈਗਾ, ਪਿਓਰ ਸ਼ਿਫੋਨ ਦਾ ਆਪਾਂ ਟਾਈ ਡਾਈ ਕਰਵਾਇਆ ਹੈਗਾ ਲੜਾਂ ਦੇ ਉੱਪਰ ਤੇ ਸਰਦਈ ਜਿਹੇ ਕਲਰ ਦੇ ਨਾਲ ਲੇਸ ਨਾਲ ਹੀ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਬਹੁਤ ਸੋਹਣਾ ਪਿਆਰਾ ਜਿਹਾ ਦੇਖੋ ਇਹਦਾ ਵਰਕ ਬਣਿਆ ਹੋਇਆ ਹੈਗਾ ਆਪਣਾ ਸਾਰਾ ਸਾਰਾ। ਇੱਕ ਥ੍ਰੈਡ ਦੇ ਨਾਲ ਤੁਸੀਂ ਐਦਾਂ ਵੀ ਕਰਵਾ ਸਕਦੇ ਹੋਗੇ, ਜੇ ਤੁਸੀਂ ਕਲਰਫੁਲ ਥ੍ਰੈਡ ਦੇ ਨਾਲ ਕਰਵਾਉਣਾ ਉਹ ਵੀ ਕਰਵਾ ਸਕਦੇ ਹੋ। ਫੈਬਰਿਕ ਤੁਹਾਡੀ ਆਪਣੀ ਚੋਇਸ ਦੀ ਹੋਊਗੀ, ਜਿਹੜੇ ਤੇ ਤੁਹਾਨੂੰ ਪਸੰਦ ਆ ਤੁਸੀਂ ਉਸ ਤੇ ਰੈਡੀ ਕਰਵਾ ਕੇ ਲੈ ਸਕਦੇ ਹੋਗੇ। ਬਹੁਤ ਸੋਹਣੀ ਪਿਆਰੀ ਜਿਹੀ ਡਿਜ਼ਾਈਨਿੰਗ ਆਪਣੀ ਗਰਮੀਆਂ ਵਾਲੀ ਪਾਰਟੀ ਵੇਅਰ ਡਿਜ਼ਾਈਨਿੰਗ ਹੈਗੀ ਹੈ ਆਪਣੀ। ਤੁਸੀਂ ਕਿਸੇ ਵੀ ਫੈਬਰਿਕ ਤੇ ਆਪਣੀ ਚੋਇਸ ਦੇ ਅਕੋਰਡਿੰਗ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ ਇਹ ਵਾਲਾ ਲਵੈਂਡਰ ਕਲਰ ਦਾ ਸੂਟ ਆਪਣਾ ਹੈ, ਲਵੈਂਡਰ ਕਲਰ ਦਾ ਸੂਟ ਹੈਗਾ ਤੇ ਇਹਦੇ ਵੀ ਆਪਾਂ ਮਸ਼ੀਨ ਵਰਕ ਦੇ ਨਾਲ ਸਾਰਾ ਸੂਟ ਤਿਆਰ ਕਰਵਾਇਆ। ਦੇਖੋ ਇਹ ਵਾਲਾ, ਇਹ ਬਹੁਤ ਸੋਹਣਾ ਪਿਆਰਾ ਜਿਹਾ ਡਿਜ਼ਾਈਨ ਬਣਿਆ ਹੋਇਆ ਆਪਣਾ। ਦੇਖੋ ਇਹਦੇ ਸੈਂਟਰ ਪੈਨਲ ਨੇ ਇੱਦਾਂ ਇੱਦਾਂ, ਇਹਦੇ ਸੈਂਟਰ ਪੈਨਲ ਨੇਗੇ, ਉੱਪਰ ਨੂੰ ਜਾਂਦੇ ਨੇਗੇ ਤੇ ਇਹਦੇ ਗਲੇ ਦਾ ਵਰਕ ਹੈਗਾ। ਬਹੁਤ ਪਿਆਰੇ ਜਿਹੇ ਜਿਹੜੇ ਸੈਂਟਰ ਪੈਨਲ ਨੇ ਦੇਖੋ ਬਣੇ ਹੋਏ ਨੇਗੇ, ਅਲੱਗ ਜਿਹੀ ਚੀਜ਼ ਆਪਣੀ ਬਣੀ ਹੋਈ। ਦੇਖੋ ਗਲੇ ਦਾ ਵਰਕ ਜਿਹੜਾ ਪੂਰਾ ਹੈਵੀ ਹੈ ਇਹਦਾ, ਪੂਰਾ ਹੈਵੀ ਆਪਣਾ ਗਲੇ ਦਾ ਵਰਕ ਆ ਗਿਆ ਤੇ ਇਹਦੀਆਂ ਬਾਹਾਂ ਤੇ ਵਰਕ ਆ ਗਿਆ। ਦੇਖੋ ਇੱਦਾਂ ਇਹ ਵਾਲਾ ਬਾਹਾਂ ਤੇ ਵਰਕ ਆ ਗਿਆ, ਪੂਰਾ ਹੈਵੀ ਦੇਖੋ ਗਲੇ ਦਾ ਤੇ ਨੀਚੇ ਨੂੰ ਇਹਦਾ ਸੈਂਟਰ ਪੈਨਲ। ਬਹੁਤ ਸੋਹਣੀ ਪਿਆਰੀ ਜਿਹੀ ਡਿਜ਼ਾਈਨਿੰਗ ਆਪਣੀ ਮਸ਼ੀਨ ਵਰਕ ਦੇ ਵਿੱਚ ਤਿਆਰ ਹੋਈ ਹੈਗੀ। ਤੇ ਇਹ ਵਾਲਾ ਦੇਖੋ ਇਹਦੀ ਬਾਟਮ ਤੇ ਵਰਕ ਆ ਗਿਆ, ਆਹ ਵਾਲਾ ਬਾਟਮ ਦੀ ਮੂਰੀਆਂ ਤੇ ਵਰਕ ਆ ਗਿਆ। ਨਾਲ ਇਹਦੇ ਪਿਓਰ ਸ਼ਿਫੋਨ ਦਾ ਦੁਪੱਟਾ ਆਪਾਂ ਨੇ ਤਿਆਰ ਕਰਵਾਇਆ। ਦੇਖੋ ਆਹ ਵਾਲਾ ਪਿਓਰ ਸ਼ਿਫੋਨ ਦਾ ਦੁਪੱਟਾ ਆਪਣਾ ਫੋਰ ਸਾਈਡ ਤੋਂ ਟਾਈ ਡਾਈ ਹੋਇਆ ਹੈਗਾ। ਬਹੁਤ ਸੋਹਣੀ ਪਿਆਰੀ ਜਿਹੀ ਡਿਜ਼ਾਈਨਿੰਗ ਹੈ ਜਿਹੜੀ ਆਪਣੀ ਮਸ਼ੀਨ ਵਰਕ 'ਚ ਤਿਆਰ ਹੈਗੀ। ਤੁਸੀਂ ਆਪਣੇ ਕਿਸੇ ਵੀ ਕਲਰ ਤੇ, ਫੈਬਰਿਕ ਤੇ, ਥ੍ਰੈਡ ਦੇ ਕਲਰ ਵਗੈਰਾ ਵੀ ਸਾਰੇ ਦੱਸ ਕੇ ਆਪਣੀ ਆਪਣੀ ਚੋਇਸ ਦੇ ਅਕੋਰਡਿੰਗ ਸੂਟ ਤਿਆਰ ਕਰਵਾ ਸਕਦੇ ਹੋ। ਸੇਮ ਡਿਜ਼ਾਈਨਿੰਗ ਦੇ ਨਾਲ ਪ੍ਰਿੰਟ ਦੇ ਉੱਪਰ ਵੀ ਆਪਣਾ ਡਿਜ਼ਾਈਨ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ।
ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਸਾਰੇ। ਆਪਾਂ ਤੁਹਾਨੂੰ ਬਹੁਤ ਸੋਹਣੇ ਵਰਕ ਵਾਲੇ ਸੂਟ ਵੀ ਦਿਖਾਏ ਸੀ ਤੇ ਆਪਣੇ ਡਿਜ਼ਾਈਨਰ ਸੂਟ ਵੀ ਦਿਖਾਏ ਸੀ। ਜਿਵੇਂ ਤੁਹਾਨੂੰ ਪਸੰਦ ਹੋਇਆ ਜਿਹੜਾ ਸੂਟ ਤੁਸੀਂ ਆਪਣਾ ਬਾਏ ਕਰਨਾ ਹੋਊਗਾ, ਸਾਰਾ ਆਪਣਾ ਸਕਰੀਨਸ਼ਾਟ ਭੇਜ ਕੇ WhatsApp ਤੇ ਆਰਡਰ ਦੇ ਸਕਦੇ ਹੋ। ਸਕਰੀਨ ਦੇ ਉੱਪਰ ਆਪਣਾ WhatsApp number ਆਉਂਦਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।